ਹਰ ਇੱਕ ਥਾਂ ਦਾ ਮੇਲਾ ਜਿਹੜਾ ਅਲੱਗ-ਅਲੱਗ ਗੱਲ ਕਰਕੇ ਮਸ਼ਹੂਰ ਆ, ਪਰ ਅੱਜ ਆਪਾਂ ਤੁਹਾਨੂੰ ਸੈਰ ਕਰਾਉਂਦੇ ਹਾਂ ਕਿਸਾਨ ਮੇਲੇ ਦੀ, ਜਿਹੜਾ 1967 ਤੋਂ ਲਗਾਤਾਰ ਸਾਲ ਦੇ ਵਿੱਚ 2 ਵਾਰ, ਇੱਕ ਮਾਰਚ ਮਹੀਨੇ ਅਤੇ ਇੱਕ ਸਤੰਬਰ ਦੇ ਮਹੀਨੇ ਇਹ ਲੁਧਿਆਣੇ ਦੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੇ ਵਿੱਚ ਲੱਗਦਾ ਆ ਰਿਹਾ ਅਤੇ ਜਿਸ ਨੂੰ ਅਸੀਂ ਸ਼ੋਰਟ ਫਾਰਮ ਦੇ ਵਿੱਚ PAU ਵੀ ਕਹਿ ਦਿੰਦੇ ਹਾਂ। ਕੋਈ ਵਕਤ ਅਜਿਹਾ ਸੀ ਕਿ ਜਦੋਂ ਇੱਕ ਕਿੱਲੇ ਦੇ ਵਿੱਚ ਕਣਕ ਦਾ ਜਿਹੜਾ ਝਾੜ ਸੀ, ਇਹ ਕੋਈ ਬਾਹਲੀਆਂ ਲੰਮੀਆਂ ਗੱਲਾਂ ਨਹੀਂ ਹੈਗੀਆਂ, ਇਹ 25-30 ਸਾਲ ਪਿੱਛੇ ਨੂੰ ਜਾਓ ਅਤੇ ਉਦੋਂ ਵੀ ਬਹੁਤ ਝਾੜ ਘੱਟ ਸੀਗਾ। ਉਦੋਂ ਝਾੜ ਹੁੰਦਾ ਸੀਗਾ ਵੀ 1 ਕੁਆਂਟਲ ਕਿੱਲੇ ਦੇ ਵਿੱਚੋਂ 4-5 ਕੁਆਂਟਲ ਜਾਂ 6 ਕੁਆਂਟਲ ਕਣਕ ਨਿਕਲਦੀ ਸੀ। ਪਰ ਅੱਜ ਕੱਲ੍ਹ ਯੂਨੀਵਰਸਿਟੀ ਦੇ ਡਾਕਟਰਾਂ ਨੇ, ਖੋਜੀਆਂ ਨੇ, ਸਟੂਡੈਂਟਸ ਨੇ ਅਜਿਹੀਆਂ ਨਸਲਾਂ ਬਣਾ ਲਈਆਂ ਕਣਕ ਦੀਆਂ ਕਿ ਉਹ ਇੱਕ ਕਿੱਲੇ ਦੇ ਵਿੱਚ 25, 30 ਤੋਂ 40 ਕੁਆਂਟਲ ਜਿਹੜਾ ਝਾੜ ਆ ਉਹ ਦੇਣ ਲੱਗ ਗਈਆਂ। ਇਸੇ ਤਰੀਕੇ ਝੋਨੇ ਦਾ ਵੀ ਝਾੜ ਆ ਜਿਹੜਾ ਉਹ ਵੱਧ ਗਿਆ ਅਤੇ ਜਿਹੜੀ ਨਵੀਂ ਟੈਕਨੋਲੋਜੀ ਆਉਂਦੀ ਆ, ਕਿਉਂਕਿ ਅੱਜ ਕੱਲ੍ਹ ਨਵੇਂ ਬੱਚੇ ਪੜ੍ਹ ਲਿਖ ਗਏ, ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਜਾਂ ਅੱਜ ਕੱਲ੍ਹ ਇੰਜੀਨੀਅਰਿੰਗ ਵਾਲੇ ਬੱਚੇ, ਆਹ ਦੇਖੋ ਜੀ ਇੱਕ ਕੰਬਾਈਨ ਬਣ ਗਈ ਜਿਹੜੀ ਪੂਰੀ ਏਅਰ ਕੰਡੀਸ਼ਨ ਆ, ਜਾਣੀ ਕਿ ਜੇ ਬੰਦੇ ਨੇ ਕਣਕ ਵੱਢਣੀ ਵੀ ਆ, ਕਣਕ ਕੱਟਣੀ ਆ, ਤਾਂ ਉਹਨੂੰ ਇਹ ਨਹੀਂ ਹੈਗਾ, ਪੂਰਾ ਐਨ ਫਰੈਸ਼ ਰਹੂਗਾ ਵਿੱਚ, ਏਅਰ ਕੰਡੀਸ਼ਨ ਆ। ਆਹ ਪਤਾ ਨਹੀਂ ਕੀ ਚੀਜ਼ ਆ ਜਿਹੜਾ ਆਹ ਔਜ਼ਾਰ ਦੇਖਦੇ ਹਾਂ ਆਪਾਂ। ਅਤੇ ਆਪਾਂ ਗੱਲ ਕਰਦੇ ਸੀ ਯੂਨੀਵਰਸਿਟੀ ਦੀ। ਇਸ ਯੂਨੀਵਰਸਿਟੀ ਦੀ ਜਿਹੜੀ ਸਥਾਪਨਾ ਵਾ ਉਹ 1962 ਦੇ ਵਿੱਚ ਹੋਈ ਅਤੇ ਪੰਜਾਬ ਵਾਸਤੇ ਇਹ ਮਾਣ ਸ਼ਾਨ ਦੀ ਗੱਲ ਆ।
ਨਾਲ ਨਾਲ ਕਰਦੇ ਹਾਂ ਗੱਲਾਂ, ਨਾਲ ਨਾਲ ਮੇਲਾ ਦੇਖਦੇ ਹਾਂ। ਆਹ ਜਿਹੜੀ ਮਸ਼ੀਨ ਆ, ਇਹ ਜਿਹੜੀ ਪਰਾਲੀ ਆ, ਪਰਾਲੀ ਦੀਆਂ ਇਹ ਗੋਲ ਗੋਲ ਭਰੀਆਂ ਬੰਨ੍ਹ ਦਿੰਦੀ ਆ। ਅਤੇ ਜਦੋਂ ਚੌਰਸ ਵਾਲੀ ਵੀ ਆਈ ਭਰੀਆਂ ਬੰਨ੍ਹਣ ਵਾਲੀ, ਤਾਂ ਆਪਾਂ ਉਹ ਵੀ ਮਸ਼ੀਨ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਹ ਜਿਹੜੀ ਮਸ਼ੀਨ ਆਪਾਂ ਦੇਖਦੇ ਹਾਂ, ਇਹ ਸਪਰੇਅ ਕਰਦੀ ਆ। ਦੇਖੋ, ਹੱਥ ਨਾਲ ਵੀ ਸਪਰੇਅ ਹੋ ਜਾਂਦੀ ਆ, ਮਸ਼ੀਨ ਨਾਲ ਵੀ ਸਪਰੇਅ ਹੋ ਜਾਂਦੀ ਆ, ਪਰ ਮਸ਼ੀਨ ਨਾਲ ਐਕੂਰੇਟ ਹੁੰਦੀ ਆ, ਕਿਉਂਕਿ ਜਿਹੜੀ ਇਹ ਨਵੀਂ ਟੈਕਨੋਲੋਜੀ ਆ, ਇਹ ਸਾਡਾ ਸਮਾਂ ਵੀ ਬਚਾਉਂਦੀ ਆ, ਸਾਨੂੰ ਐਕੂਰੇਟ ਵੀ ਬਣਾਉਂਦੀਆਂ ਨੇ। ਇਹ ਸਿਰਫ ਕਣਕ ਝੋਨੇ ਨੂੰ ਨਹੀਂ, ਹਰ ਇੱਕ ਤਰ੍ਹਾਂ ਦੀ ਫਸਲ ਆ ਜਿਹੜੀ ਕੋਈ, ਚਾਹੇ ਅਸੀਂ ਦਾਲਾਂ ਬੀਜਦੇ ਹਾਂ, ਚਾਹੇ ਕੋਈ ਫੁੱਲ ਬੀਜਦੇ ਹਾਂ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਫਸਲ ਬੀਜਦੇ ਹਾਂ, ਉਹਦੇ ਵਿੱਚ ਯੂਨੀਵਰਸਿਟੀ ਜੇ ਨਾ ਹੁੰਦੀ ਤਾਂ ਸਾਡੀਆਂ ਬਹੁਤ ਨਸਲਾਂ ਹੋਣੀਆਂ ਹੀ ਨਹੀਂ ਸੀ। ਜਿਵੇਂ ਅੱਜ ਦੇ ਦਿਨਾਂ ਦੇ ਵਿੱਚ ਆਹ ਚੌਰਸ ਮਸ਼ੀਨ, ਇਹ ਚੌਰਸ ਭਰੀਆਂ ਬੰਨ੍ਹਣ ਵਾਲੀ ਮਸ਼ੀਨ ਆ। ਜਿਵੇਂ ਆਪਾਂ ਪਹਿਲਾਂ ਦੇਖੀ ਸੀਗੀ ਗੋਲ ਵਾਲੀ, ਅਤੇ ਇਹ ਚੌਰਸ ਵਾਲੀ ਆ। ਅਤੇ ਇੱਥੇ ਕਈ ਕੰਪਨੀਆਂ ਨੇ tractor ਵੀ ਲਾਏ ਹੋਏ ਆ ਆਪਣੇ, ਅਤੇ tractor ਆ ਜਿਹੜੇ ਮਹਿੰਗੇ ਤੋਂ ਮਹਿੰਗਾ ਵੀ ਪਿਆ ਵਾ ਅਤੇ ਠੀਕ ਵੀ ਰੇਟ 'ਤੇ ਪਏ ਆ। ਅਤੇ ਇਸੇ ਤਰੀਕੇ ਹਰ ਇੱਕ ਤਰ੍ਹਾਂ ਦਾ ਔਜ਼ਾਰ ਆ ਜਿਹੜਾ, ਜਾਂ ਬੀ ਆ, ਜਾਂ ਹਰ ਇੱਕ ਤਰ੍ਹਾਂ ਦਾ ਕੋਈ ਹਲ ਆ, ਇੱਥੇ ਸੇਲ ਹੁੰਦਾ ਜਾਂ ਬੁੱਕ ਹੁੰਦਾ ਜਾਂ ਇੱਥੇ ਡਿਸਪਲੇ ਹੁੰਦਾ। ਅਤੇ ਇੱਕ ਖਾਸੀਅਤ ਤੁਹਾਨੂੰ ਮੇਲੇ ਦੀ ਹੋਰ ਦੱਸਦਾ ਕਿ ਇਸ ਮੇਲੇ ਦੇ ਵਿੱਚ ਕੋਈ ਵੀ ਪ੍ਰਵਾਸੀ ਬੰਦਾ ਹੈ ਨਹੀਂ ਸੀ। ਨਹੀਂ ਤਾਂ ਲੁਧਿਆਣੇ ਵਰਗਾ ਸ਼ਹਿਰ ਹੋਵੇ ਅਤੇ ਇਹਦੇ ਵਿੱਚ ਪੰਜਾਬੀ ਲੱਭਣਾ ਔਖਾ ਹੋ ਜਾਂਦਾ, ਪਰ ਇੱਥੇ ਪ੍ਰਵਾਸੀ ਲੱਭਣਾ ਔਖਾ ਸੀ। ਦੇਖਿਆ ਇੱਥੇ ਉੱਚੇ ਲੰਮੇ ਸੋਹਣੇ ਗੱਭਰੂ ਜਿਹੜੇ ਆਮ ਦੇਖਣ ਨੂੰ ਨਹੀਂ ਮਿਲਦੇ, ਪਰ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਦੇਖੇ ਗਏ। ਹਾਂਜੀ, ਹੁਣ ਆਪਾਂ ਇੱਕ ਹੋਰ ਗੱਲ ਕਰੀਏ, ਜਿਹੜੀ ਇਹ ਯੂਨੀਵਰਸਿਟੀ ਆ, ਜਿਹੜੇ ਇਹਦੇ ਵਾਈਸ ਚਾਂਸਲਰ ਆ, ਜਾਣੀ ਕਿ ਇਹਦੇ ਹੈੱਡ ਯੂਨੀਵਰਸਿਟੀ ਦੇ ਆ, ਉਹ ਰਾਸ਼ਟਰਪਤੀ ਵੱਲੋਂ ਲਾਇਆ ਜਾਂਦਾ ਸੈਂਟਰ ਦੀ ਯੂਨੀਵਰਸਿਟੀ 'ਤੇ ਖਾਸ ਕਰਕੇ। ਅਤੇ ਆਹ ਬੰਦੇ ਸੀ ਫਿਰ ਉੱਥੇ ਕਿਸਾਨੀ ਲੁੱਕ ਦੇ ਵਿੱਚ, ਕਹੀ ਮੋਢੇ 'ਤੇ ਉੱਤੇ ਇੱਕ ਬਣਿਆ ਹੋਇਆ ਸੀ ਬੋਰਡ, ਉਹਦੇ ਵਿੱਚ ਗਰਦਨ ਜਿਹੀ ਰੱਖ ਕੇ ਅਤੇ ਫੋਟੋ ਖਿਚਾਉਂਦੇ ਸੀ ਲੋਕ। ਬੜੀ ਦੁਨੀਆ ਇੱਥੇ ਫੋਟੋ ਖਿਚਾ ਕੇ ਗਈ। ਅਤੇ ਇਸ ਯੂਨੀਵਰਸਿਟੀ ਦੇ ਵਿੱਚ ਹੀ 2005 ਦੇ ਵਿੱਚ ਇੱਕ ਨਵੀਂ ਯੂਨੀਵਰਸਿਟੀ ਹੋਰ ਬਣ ਗਈ, ਜਿਹਦਾ ਨਾਮ ਰੱਖਿਆ ਗਡਵਾਸੂ, ਮਤਲਬ ਕਿ Guru Angad Dev Veterinary and Animal Science University. ਅਤੇ ਇਹਦੇ ਵਿੱਚ ਮੱਛੀਆਂ ਅਤੇ ਹੋਰ ਪ੍ਰਜਾਤੀਆਂ ਜਿੰਨੇ ਵੀ ਐਨੀਮਲ ਆ, ਉਹਨਾਂ ਦਾ ਹਸਪਤਾਲ ਵੀ ਆ ਅਤੇ ਉਹਨਾਂ ਦੀ ਯੂਨੀਵਰਸਿਟੀ ਵੀ ਇੱਥੇ ਬਣ ਗਈ ਆ। ਆਹ ਸਟੇਜ ਆ ਜਿਹੜੀ, ਇਹ ਮੇਲੇ ਦੀ ਸਟੇਜ ਕਹਿੰਦੇ ਆ ਇਹਨੂੰ, ਜਾਂ ਕਹਿ ਲਓ ਯੂਨੀਵਰਸਿਟੀ ਦੇ ਯਾਨੀ ਕਿ ਸਟੇਜ ਲਾ ਲਓ ਤੁਸੀਂ ਇੱਕ ਤਰ੍ਹਾਂ ਦੀ। ਅਤੇ ਇਸ ਸਟੇਜ ਦੇ ਉੱਤੇ ਬਹੁਤ ਨਾਮੀ ਜਿਹੜੇ ਕਲਾਕਾਰ ਹੋਏ ਆ, ਉਹ ਇਸ ਸਟੇਜ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਆ। ਬਹੁਤ ਜਾਣੇ ਇੱਥੇ ਜਸਵਿੰਦਰ ਭੱਲਾ ਜੀ, ਇਹ ਉਦਾਹਰਣ ਹੈਗੀ ਆ। ਅਤੇ ਹੋਰ ਵੀ ਬਹੁਤ ਨੇ ਜਿਹੜੇ ਇੱਥੋਂ ਕਲਾਕਾਰ ਬਣੇ ਆ। ਇਹ ਉਹ ਸਟੇਜ ਆ, ਕਹਿੰਦੇ ਵੀ ਜਿਹੜਾ ਬੰਦਾ ਇਸ ਸਟੇਜ 'ਤੇ ਗਾ ਗਿਆ ਅਤੇ ਉਹਨੂੰ ਸਾਰੇ ਸੰਸਾਰ ਦੇ ਵਿੱਚ ਉਹਦੀ ਪਹਿਚਾਣ ਬਣ ਜਾਂਦੀ ਆ। ਅਤੇ ਹੁਣ ਵੀ ਇੱਥੇ ਜਿਹੜੇ ਅਗਾਂਹ ਵਧੂ ਕਿਸਾਨ ਆ ਜਾਂ ਜਿਨ੍ਹਾਂ ਨੇ ਵਧੀਆ ਖੇਤੀ ਕੀਤੀ ਆ ਜਾਂ ਵਧੀਆ ਬੀਜ ਤੋਂ ਵਧੀਆ ਫਸਲ ਲਈ ਆ ਜਾਂ ਕੋਈ ਵੱਧ ਦੇਣ ਵਾਲੀ ਮੱਝ ਆ ਦੁੱਧ ਜਾਂ ਫਿਰ ਕੋਈ ਵਧੀਆ ਨਸਲ ਦਾ ਕੋਈ ਘੋੜਾ ਵਾ, ਇਹ ਹਰ ਇੱਕ ਜਿਹੜਾ ਇੱਥੇ ਅਗਾਂਹ ਵਧੂ ਕਿਸਾਨ ਆ ਉਹਨਾਂ ਨੂੰ ਇਸ ਸਟੇਜ ਦੇ ਉੱਤੇ ਸਨਮਾਨਿਤ ਕੀਤਾ ਜਾਂਦਾ ਤਾਂ ਕਿ ਕਿਸਾਨਾਂ ਦੇ ਵਿੱਚ ਜਾਂ ਹੋਰ ਪੰਜਾਬ ਦੇ ਵਾਸੀਆਂ ਦੇ ਵਿੱਚ ਪਸ਼ੂ ਪਾਲਣ, ਖੇਤੀਬਾੜੀ ਪ੍ਰਤੀ ਜਾਗਰੂਕਤਾ ਆ ਜਾਵੇ। ਹੁਣ ਆਪਾਂ ਆ ਗਏ ਬਾਹਰ। ਗਰਮੀ ਦਾ ਦਿਨ ਸੀਗਾ, ਗਰਮੀ ਬਹੁਤ ਜ਼ਿਆਦਾ ਸੀ, ਪਰ ਇੱਕ ਇਹਨਾਂ ਦਿਨਾਂ ਦੇ ਵਿੱਚ ਸਤੰਬਰ ਦੇ ਵਿੱਚ ਖਾਸ ਕਰਕੇ ਇਹ ਗੱਲ ਆ, ਜੇ ਆਪਾਂ ਛਾਵੇਂ ਬਹਿ ਜਾਈਏ ਤਾਂ ਫਿਰ ਗਰਮੀ ਨਹੀਂ ਲੱਗਦੀ, ਜੇ ਧੁੱਪੇ ਖੜ੍ਹ ਜਾਈਏ ਫਿਰ ਬਹੁਤ ਜ਼ਿਆਦਾ ਹਿਊਮਿਡਿਟੀ ਹੋਣ ਕਰਕੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ। ਅਤੇ ਇਸੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਮੇਨ ਮੇਨ ਹੈਗੇ ਆ 5-6 ਕਾਲਜ ਆ। ਇੱਕ ਤਾਂ ਹੈਗਾ ਕਾਲਜ ਆਫ ਐਗਰੀਕਲਚਰ, ਜਾਣੀ ਕਿ ਜਿਹਨੂੰ ਖੇਤੀਬਾੜੀ ਕਾਲਜ ਕਹਿ ਦਿੰਦੇ ਆ। ਨੰਬਰ 2 ਖੇਤੀ engineering technology college, college of agriculture engineering and technology. ਤੀਜਾ ਕਾਲਜ ਹੈਗਾ ਕਮਿਊਨਿਟੀ ਸਾਇੰਸ ਕਾਲਜ। ਚੌਥਾ ਕਾਲਜ ਹੈਗਾ ਬੇਸਿਕ ਸਾਇੰਸ ਅਤੇ ਹਿਊਮੈਨਿਟੀਜ਼ ਕਾਲਜ। ਪੰਜਵਾਂ ਕਾਲਜ ਹੈਗਾ ਬਾਗਬਾਨੀ ਅਤੇ ਜੰਗਲਾਤ ਕਾਲਜ, ਮਤਲਬ ਕਿ college of horticulture and forestry. ਜਿਹੜਾ ਛੇਵਾਂ ਕਾਲਜ ਆ ਉਹ PAU college of agriculture, ਉਹ ਇੱਥੇ ਨਹੀਂ ਹੈਗਾ, ਉਹ ਬੱਲੋਵਾਲ ਸੋਖੜੀ ਕੋਈ ਨੇੜੇ ਪਿੰਡ ਆ, ਉੱਥੇ ਬਣਿਆ ਹੋਇਆ। ਇਹ ਜਿਹੜੀ ਯੂਨੀਵਰਸਿਟੀ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ 1962 ਦੇ ਵਿੱਚ ਇਹ ਪੰਜਾਬ ਦੀ ਸੇਵਾ ਲਈ ਸਥਾਪਿਤ ਹੋਈ। ਪੰਜਾਬ ਦਾ ਅੰਨ ਜਿਹੜਾ ਵਾ ਉਹਨੂੰ ਸੁਰੱਖਿਅਤ ਅਤੇ ਪੈਦਾਵਾਰ ਵਧਾਉਣ ਲਈ ਯੂਨੀਵਰਸਿਟੀ ਦਾ ਬਹੁਤ ਵੱਡਾ ਜਾਣੀ ਕਿ ਰੋਲ ਆ। ਅਤੇ ਦੂਜੀ ਗੱਲ ਕਿ ਪਸ਼ੂ ਪਾਲਣ ਅਤੇ ਮੁਰਗੀ ਪਾਲਣ ਵਰਗੇ ਧੰਦਿਆਂ ਦੇ ਵਿੱਚ ਵੀ ਯੂਨੀਵਰਸਿਟੀ ਨੇ ਬਹੁਤ ਵੱਡੇ ਵੱਡੇ ਇਨਾਮ ਜਿੱਤੇ ਆ। ਜਿਹੜੀ ਇਹ ਯੂਨੀਵਰਸਿਟੀ ਆ, ਇਹ ਯੂਨੀਵਰਸਿਟੀ 1510 ਏਕੜ ਦੇ ਵਿੱਚ ਬਣੀ ਹੋਈ ਆ। 1500 ਏਕੜ ਸਮਝ ਲਓ ਵੀ ਸ਼ਹਿਰੀ ਏਰੀਏ ਦੇ ਵਿੱਚ 1500 ਕਿੱਲਾ। ਅਤੇ ਇਸ ਜਿਹੜੀ KHETIBARI UNIVERSITY ਆ, ਇਹਦੇ ਵਿੱਚ ਖਿਡਾਰੀਆਂ ਵਾਸਤੇ ਵੀ ਬਹੁਤ ਕੁਛ ਬਣਾਇਆ ਹੋਇਆ ਇਹਨਾਂ ਯੂਨੀਵਰਸਿਟੀ ਵਾਲਿਆਂ ਨੇ। ਅਤੇ ਜਿਵੇਂ basketball, badminton, cycling, cricket, field hockey, football, gymnastic, handball, volleyball, lawn tennis, ਤੈਰਾਕੀ, ਟੇਬਲ ਟੈਨਿਸ, ਭਾਰ ਸਿਖਲਾਈ ਅਤੇ ਕਬੱਡੀ ਦੇ ਗਰਾਊਂਡ ਇੱਥੇ ਉਪਲਬਧ ਆ।
ਅਤੇ ਆਪਾਂ ਗੱਲ ਕਰਦੇ ਹਾਂ ਮੇਲੇ ਦੀ। ਮੇਲੇ ਦੇ ਵਿੱਚ ਆਪਾਂ ਤੁਰੇ ਜਾਂਦੇ ਹਾਂ ਅਤੇ ਹੁਣ ਆਪਾਂ ਆ ਗਏ ਇੱਧਰ home science ਕਾਲਜ ਵੱਲ ਨੂੰ। ਇੱਧਰਲੇ ਪਾਸੇ ਐਕਚੁਅਲੀ ਪਿਆਸ ਵੀ ਬਹੁਤ ਲੱਗੀ ਹੋਈ ਸੀਗੀ ਅਤੇ ਭੁੱਖ ਵੀ ਬਹੁਤ ਲੱਗੀ ਹੋਈ ਸੀ। ਹਰੇਕ ਵਾਰੀ ਦੀ ਤਰ੍ਹਾਂ ਅਸੀਂ ਇੱਥੇ ਹੀ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਨਾਲ ਲੱਸੀ ਪੀਂਦੇ ਹਾਂ ਇਸੇ ਜਗ੍ਹਾ 'ਤੇ। ਅਤੇ ਆਪਾਂ ਚੱਲਦੇ ਹਾਂ ਉਸ ਸਟਾਲ ਵੱਲ ਨੂੰ। ਇੱਕ ਗੱਲ ਹੋਰ, ਏਸ਼ੀਆ ਦੇ ਵਿੱਚ ਵੀ ਇਹ ਸਭ ਤੋਂ ਵਧੀਆ KHETIBARI UNIVERSITY ਵਜੋਂ ਇਸ ਨੇ ਆਪਣਾ ਨਾਮ ਹਾਸਲ ਕੀਤਾ PAU ਨੂੰ। ਅਤੇ ਇੱਥੇ ਅੰਤਰਰਾਸ਼ਟਰੀ ਪੱਧਰ 'ਤੇ ਅਤੇ ਰਾਸ਼ਟਰੀ ਪੱਧਰ 'ਤੇ ਬੜੇ ਜਾਣੀ ਕਿ ਇਹਨੇ ਪੁਰਸਕਾਰ ਜਿੱਤੇ ਆ ਅਤੇ ਇਹਨੇ ਬਹੁਤ ਖਿਡਾਰੀ ਦਿੱਤੇ ਆ, ਬਹੁਤ ਕੁੜੀਆਂ ਖਿਡਾਰਨਾਂ ਦਿੱਤੀਆਂ ਨੇ। ਇਸ ਯੂਨੀਵਰਸਿਟੀ ਵਿੱਚ 4 ਕਾਲਜ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ। 4 ਕਾਲਜਾਂ ਦੇ ਵਿੱਚ ਉਹਦੇ 50 ਵਿਭਾਗਾਂ ਦੇ ਵਿੱਚ, 4 ਕਾਲਜਾਂ ਦੇ ਵਿੱਚ 50 ਵਿਭਾਗਾਂ ਦੇ ਵਿੱਚ 5 ਬੈਚਲਰ ਦੀ ਡਿਗਰੀਆਂ ਨੇ ਇੱਥੇ, 51 ਮਾਸਟਰ ਡਿਗਰੀਆਂ ਨੇ ਅਤੇ 42 ਜਿਹੜੀਆਂ ਡਾਕਟਰੇਟ ਪ੍ਰੋਗਰਾਮ ਦੀਆਂ ਡਿਗਰੀਆਂ ਨੇ ਇੱਥੇ। ਇਹ ਚਲੋ ਇੰਨੀ ਕੁ ਜਾਣਕਾਰੀ ਬਹੁਤ ਆ। ਹੁਣ ਆਪਾਂ ਇੱਧਰ ਜਿਹੜੀਆਂ ਕੁੜੀਆਂ ਨੇ ਜਿਨ੍ਹਾਂ ਨੇ Krishi Vigian ਕੇਂਦਰ ਕਿਸੇ ਵੀ ਸ਼ਹਿਰ ਤੋਂ, ਪਟਿਆਲੇ ਤੋਂ, ਬਠਿੰਡੇ ਤੋਂ, ਜਲੰਧਰ ਤੋਂ, ਕਿਤੋਂ ਵੀ ਕਿਤੋਂ ਟ੍ਰੇਨਿੰਗ ਲਈ ਆ, ਤਾਂ ਉਹਨਾਂ ਨੇ ਆਪਣਾ ਜਿਹੜਾ ਸ਼ੌਂਕ ਸੀ ਉਹਨਾਂ ਨੂੰ, ਉਸ ਸ਼ੌਂਕ ਨੂੰ ਵਪਾਰ ਦੇ ਵਿੱਚ ਬਦਲ ਲਿਆ ਅਤੇ ਹੌਲੀ ਹੌਲੀ ਜਿਹੜਾ ਛੋਟਾ ਜਿਹਾ ਬ੍ਰਾਂਡ ਸੀ ਹੌਲੀ ਹੌਲੀ ਉਹ ਵੱਡਾ ਹੋ ਗਿਆ, ਫਿਰ ਉਸ ਤੋਂ ਵੱਡਾ ਹੋ ਗਿਆ। ਇਹ ਜਿਹੜੀਆਂ ਛੋਟੀਆਂ ਬੇਟੀ ਆ ਅਤੇ ਇਹ ਵੀ ਪਟਿਆਲੇ ਤੋਂ Krishi Vigian ਕੇਂਦਰ ਤੋਂ ਇਹਨਾਂ ਨੇ ਟ੍ਰੇਨਿੰਗ ਲਈ ਹੋਈ ਆ ਅਤੇ ਇਸ ਕਰਕੇ ਆ ਹੁਣ ਇਹਨਾਂ ਦਾ ਬ੍ਰਾਂਡ ਵੀ ਕਾਫੀ ਉੱਚਾ ਹੋ ਗਿਆ। ਹੁਣ ਆਪਾਂ ਆ ਗਏ ਜਿੱਥੇ ਭੁੱਖ ਲੱਗੀ ਹੋਈ ਸੀ, ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ। ਐਕਚੁਅਲੀ ਹਜੇ ਸੀਜ਼ਨ ਸਟਾਰਟ ਨਹੀਂ ਹੋਇਆ, ਘਰਾਂ 'ਚ ਬਣਨਾ ਸ਼ੁਰੂ ਨਹੀਂ ਹੋਇਆ, ਪਰ ਬੰਦੇ ਦਾ ਮਨ ਤਾਂ ਕਰਦਾ ਹੀ ਆ ਨਾ ਖਾਣ ਨੂੰ। ਇੱਥੇ 2 ਮੱਕੀ ਦੀਆਂ ਰੋਟੀਆਂ, ਨਾਲ ਸਾਗ ਦੀ ਕੌਲੀ, ਨਾਲ ਘਿਓ, ਨਾਲ ਇੱਕ ਅਚਾਰੀ ਮਿਰਚ, ਨਾਲ ਅਦਰਕ ਦਾ ਅਚਾਰ, ਨਾਲ ਮੂਲੀਆਂ, ਨਾਲ ਲੱਸੀ ਅਤੇ ਨਾਲ ਹੀ ਸ਼ੱਕਰ, ਅਤੇ ਸਵਾਦ ਹੀ ਅਲੱਗ ਆ। ਯੂਨੀਵਰਸਿਟੀ ਦੀਆਂ ਹਜ਼ਾਰਾਂ 'ਚ ਹੀ ਉਪਲਬਧੀਆਂ ਨੇ। ਯੂਨੀਵਰਸਿਟੀ ਵਾਸਤੇ ਇਹ ਵੀਡੀਓ ਬਹੁਤ ਘੱਟ ਛੋਟੀ ਆ ਜੇ ਆਪਾਂ ਪੂਰੀ ਜਾਣਕਾਰੀ ਦਈਏ। ਅਤੇ ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ, ਮੱਕੀ ਦੀਆਂ ਰੋਟੀਆਂ। ਅਤੇ ਆਹ ਇਸੇ ਤਰੀਕੇ ਦੇ ਨਾਲ ਅੱਗੇ ਪਿੰਡ ਦੇ ਵਿੱਚ ਜਦੋਂ ਸਾਂਝੇ ਘਰ ਹੁੰਦੇ ਸੀ, ਜਦੋਂ ਲੋਕਾਂ ਨੂੰ ਇਹ ਨਹੀਂ ਹੁੰਦਾ ਸੀ ਵੀ ਰੋਟੀ ਕਿੱਥੇ ਖਾ ਲਈ, ਕਿੱਥੇ ਨਹੀਂ ਖਾ ਲਈ, ਪਿਆਰ ਹੁੰਦਾ ਸੀ, ਤਾਈ ਦੇ ਘਰੇ ਰੋਟੀ ਖਾ ਲਈ, ਚਾਚੀ ਦੇ ਘਰੇ ਰੋਟੀ ਖਾ ਲਈ। ਉਦੋਂ ਲੇਡੀਜ਼ ਇੱਦਾਂ ਹੀ ਤਵੀ ਲਾ ਲੈਂਦੀਆਂ ਸੀ, ਨਾਲੇ ਗੱਲਾਂ ਬਾਤਾਂ ਕਰੀ ਜਾਂਦੀਆਂ ਹੁੰਦੀਆਂ ਸੀ, ਨਾਲੇ ਇੱਦਾਂ ਰੋਟੀ ਲਾ ਲੈਂਦੀਆਂ ਸੀ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਪਸੰਦ ਆਈ, ਤਾਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਿਓ ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਜਿਉਂਦੇ ਰਹੋ।